Punjab ਦੇ ਸਰਹੱਦੀ ਜ਼ਿਲ੍ਹੇ pathankot ਦੇ ਵਿੱਚ ਏਅਰਬੇਸ ਨਾਲ ਲੱਗਦੇ ਪਿੰਡ ਦੇ ਵਿੱਚ ਸਥਾਨਕ ਲੋਕਾਂ ਨੇ ਤਕਰੀਬਨ ਸਵੇਰੇ ਪੰਜ ਵਜੇ ਧਮਾਕਿਆਂ ਦੀ ਆਵਾਜ਼ ਸੁਣੀ ਤੇ ਆਸਮਾਨ ਦੇ ਵਿੱਚ ਕੁਝ ਲਾਈਟਾਂ ਵੀ ਵਿਖਾਈ ਦਿੱਤੀਆਂ ਤੇ ਨਾਲ ਹੀ police ਵੱਲੋਂ ਏਅਰਬੇਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਵੀ ਚਲਾਈ ਗਈ। ਸਥਾਨਕ ਲੋਕਾਂ ਨੇ ਦੱਸਿਆ ਹੈ ਕਿ ਉਹਨਾਂ ਤਕਰੀਬਨ ਸਵੇਰੇ ਪੰਜ ਵਜੇ ਆਸਮਾਨ ਦੇ ਵਿੱਚ ਕੁਝ ਲਾਈਟਾਂ ਤੇ ਧਮਾਕਿਆਂ ਦੀ ਆਵਾਜ਼ ਸੁਣੀ ਹੈ।
ਸਵੇਰੇ ਕੋ ਪੰਜ ਸਵਾ ਪੰਜ ਵਜੇ ਧਮਾਕਿਆਂ ਦੀ ਆਵਾਜ਼ ਆਈ ਹੈ। ਅਸੀਂ ਕੋਠੇ ਚੜ੍ਹ ਕੇ ਦੇਖਿਆ ਤੇ blast ਹੁੰਦੇ ਪਏ ਸੀ। ਉਸ ਤੋਂ ਬਾਅਦ ਸੁਣਨ ਚ ਆਈ ਹੈ ਗੱਲ ਵੀ ਕੋਈ ਡਰੋਨ ਵਗੈਰਾ ਇੱਥੇ ਆਇਆ ਤੇ ਉਹਦੇ ਤੇ ਜਿਹੜਾ ਏਅਰ ਫੋਰਸ ਵੱਲੋਂ ਅਟੈਕ ਕੀਤਾ ਗਿਆ। ਉਹ ਪਤਾ ਨਹੀਂ ਹੁਣ ਡਰੋਨ ਮਿਲਿਆ ਜਾਂ ਨਹੀਂ ਮਿਲਿਆ। punjab police ਵੱਲੋਂ ਵੀ ਜਿਹੜਾ ਤੇ ਇਹਦੀ ਸਰਚ ਅਭਿਆਨ ਚੱਲ ਰਿਹਾ ਵਾ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਟੀਮਾਂ ਭੇਜੀਆਂ ਹੋਈਆਂ ਤੇ ਉਹਦੇ ਬਾਰੇ ਜਿਹੜੀ ਸਾਰੀ ਸਰਚ ਕੀਤੀ ਜਾ ਰਹੀ ਹੈ।
ਇਸ ਵੇਲੇ ਕਿੰਨੇ ਵਜੇ ਦੀ ਗੱਲ ਹੈ?
ਇਹ ਸਵੇਰੇ ਕੋਈ ਸਵਾ ਕੁ ਪੰਜ ਵਜੇ ਦੀ ਗੱਲ।
ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਸਪੀ pathankot ਨੇ ਦੱਸਿਆ ਹੈ ਕਿ police ਨੂੰ ਜਦੋਂ ਵੀ ਬੁਰੇ ਅਨਸਰ ਜਾਂ ਫਿਰ ਕਿਸੇ ਬੁਰੀ ਚੀਜ਼ ਬਾਰੇ ਪਤਾ ਲੱਗਦਾ ਹੈ ਤਾਂ ਇਲਾਕੇ ਵਿੱਚ ਤਲਾਸ਼ੀ ਕੀਤੀ ਜਾਂਦੀ ਹੈ। ਤਾਂ ਇਸੇ ਲੜੀ ਦੇ ਤਹਿਤ ਮਿਲੀ ਜਾਣਕਾਰੀ ਦੇ ਚੱਲਦੇ ਇਲਾਕੇ ਵਿੱਚ ਤਲਾਸ਼ੀ ਕੀਤੀ ਜਾ ਰਹੀ ਹੈ। ਤਾਂ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਸ਼ਾਂਤੀ ਬਣਾ ਕੇ ਰੱਖਣ ਤੇ ਜੇਕਰ ਕਿਸੇ ਤਰ੍ਹਾਂ ਦਾ ਵੀ ਕੋਈ ਸ਼ੱਕੀ ਵਿਅਕਤੀ ਉਹਨਾਂ ਨੂੰ ਵਿਖਾਈ ਦਿੰਦਾ ਹੈ ਤਾਂ ਉਸ ਦੀ ਸੂਚਨਾ ਉਹ ਤੁਰੰਤ police ਮਹਿਕਮੇ ਨੂੰ ਜ਼ਰੂਰ ਦੇਣ।
ਦੇਖੋ, ਜਿਹੜਾ ਅੱਜ ਕੱਲ ਦੋਨੋਂ ਕੰਟਰੀਜ਼ ਦੇ ਵਿਚਾਲੇ ਕਨਫਲਿਕਟ ਚੱਲ ਰਿਹਾ, ਉਹਦੇ ਕਰਕੇ ਆਰਮੀ ਤੇ ਹੋਰ ਫੋਰਸਿਸ ਜਿਹੜੀਆਂ ਉਹ ਆਪਣੇ ਪੱਧਰ ਦੇ ਉੱਤੇ ਉਹ ਕਾਰਵਾਈਆਂ ਕਰਦੀਆਂ, ਪਰ ਜਿਹੜਾ ਸਿਵਲ ਏਰੀਆ ਉੱਥੇ ਜਿਹੜੀ ਹੈਗੀ ਆ, ਉਹ ਸਿਵਲ ਏਰੀਆ ਵਿੱਚ ਸਾਡੇ ਜਿਹੜੇ ਸਿਟੀਜ਼ਨ ਆ, ਨਾਗਰਿਕ ਆ, ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਅਸੀਂ ਕਈ ਤਰ੍ਹਾਂ ਦੇ ਆਪਣੇ ਆਪਰੇਸ਼ਨ ਲਾਂਚ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਸਸਪੈਕਟਡ ਐਲੀਮੈਂਟ ਐਂਡ ਆਬਜੈਕਟਸ ਹੈਗੇ ਆ, ਉਹਨਾਂ ਦੀ ਡਿਟੈਕਸ਼ਨ ਵਾਸਤੇ ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨ ਚੱਲ ਰਹੇ ਆ, ਜਿਨ੍ਹਾਂ ਨੂੰ ਅਸੀਂ ਰਿਵੀਲ ਨਹੀਂ ਕਰ ਸਕਦੇ। ਮੇਰੀ ਗੁਜ਼ਾਰਿਸ਼ ਪਬਲਿਕ ਨੂੰ ਇਹ ਆ ਕਿ ਕਿਸੇ ਕਿਸਮ ਦੇ ਅਹ, ਕਿਸੇ ਕਿਸਮ ਦਾ ਉਹ ਅ, ਡਰ ਨਾ ਮਹਿਸੂਸ ਕਰਨ, ਨਾ ਪੈਨਿਕ ਹੋਣ। punjab police ਉਹਨਾਂ ਦੇ ਨਾਲ ਆ। ਹਰ ਜਗ੍ਹਾ ਉਹਨਾਂ ਦੀ ਸੁਰੱਖਿਆ ਲਈ ਅਸੀਂ ਜਿਹੜੇ ਹੈਗੇ ਆ, ਉਹਨਾਂ ਦੀ ਸੁਰੱਖਿਆ ਲਈ ਅੱਗੇ ਆਵਾਂਗੇ, ਤਾਇਨਾਤ ਆ। ਬਾਕੀ ਇਸ ਮੁਕਾਮ ਤੇ ਆ ਕੇ ਅ, ਅਸੀਂ ਕੁਝ ਚੀਜ਼ਾਂ ਦੀ ਅ, ਆਪਣੇ ਪੱਧਰ ਦੇ ਉੱਤੇ ਵੀ ਸਰਚ ਤੇ ਭਾਲ ਕਰ ਰਹੇ ਹਾਂ, ਅ, ਜਿਹੜੀਆਂ ਸਾਨੂੰ ਲੱਗਦਾ ਕੁਝ ਸਸਪੈਕਟਡ ਐਲੀਮੈਂਟਸ ਹੈਗੇ ਆ ਜਾਂ ਆਬਜੈਕਟਸ ਹੈਗੇ ਆ, ਉਹਨਾਂ ਦੀ ਲਗਾਤਾਰ ਇਸ ਤਰੀਕੇ ਨਾਲ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਹੁੰਦੀ ਰਹੇਗੀ। ਸੋ ਪਬਲਿਕ ਨੂੰ ਬਿਲਕੁਲ ਡਰਨ ਦੀ ਲੋੜ ਨਹੀਂ। ਇਹ ਰੂਟੀਨ ਦੀਆਂ ਸਾਡੀਆਂ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਹੈਗੀਆਂ, ਜਿਹੜੀਆਂ ਕਿ ਅਸੀਂ ਅੰਜਾਮ ਦਿੰਦੇ ਆਵਾਂਗੇ। ਬਾਕੀ ਅਸੀਂ ਅ, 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 ਜਿਹੜੀ ਪੰਜ- pathankot police ਆ, ਉਹ ਅ, ਸਾਡੀ ਅਸੀਂ ਸੈਲਫ ਸਫੀਸ਼ੀਐਂਟ ਆ ਔਰ ਸਾਡੇ ਕੋਲ ਆਪਣਾ ਜਿਹੜਾ ਹੈਗਾ ਆ ਇਨਫਰਾਸਟ੍ਰਕਚਰ ਹੈਗਾ, ਕਾਫੀ ਸਟਰੋਂਗ ਆ।
ਸਰ, ਲੋਕਾਂ ਦੇ ਵਿੱਚ ਨਾ ਦਹਿਸ਼ਤ ਦਾ ਮਾਹੌਲ ਵੀ ਕ੍ਰੀਏਟ ਹੋ ਰਿਹਾ ਹੈ। ਲੋਕ ਕਹਿ ਰਹੇ ਕਿ ਰਾਤ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ, ਕੋਈ ਇਦਾਂ ਦੀ ਗੱਲਬਾਤ ਸੀਗੀ।
ਦੇਖੋ, ਲੋਕਾਂ ਨੂੰ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ, ਇੱਕ ਤਾਂ ਪੈਨਿਕ ਨਹੀਂ ਹੋਣਾ ਚਾਹੀਦਾ, ਚਾਹੇ ਧਮਾਕੇ ਦੀ ਆਵਾਜ਼ ਸੁਣਨ, ਚਾਹੇ ਕੁਝ ਹੋਰ ਕੋਈ ਆਬਜੈਕਟ ਦੇਖਣ।
ਸਿੰਪਲ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਸਧਾਰਨ ਤੌਰ ਤੇ, ਜੇਕਰ ਕੋਈ ਉਹ ਆਪਣੇ ਏਰੀਏ ਦੇ ਵਿੱਚ ਬਾਹਰਲਾ ਵਿਅਕਤੀ ਸ਼ੱਕੀ ਰੂਪ ਵਿੱਚ ਘੁੰਮਦਾ ਜਾਂ ਕਿਤੇ ਰਿਹਾਇਸ਼ ਕਰਦਾ ਉਹਨਾਂ ਨੂੰ ਦਿਖਾਈ ਦੇਵੇ, ਮਿਲੇ ਜਾਂ ਉਹਨਾਂ ਨੂੰ ਕਨਫਰਮ ਹੋਵੇ, ਸਾਡੀ ਹਰੇਕ ਪਿੰਡ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਆ, ਅਸੀਂ ਉਹਨਾਂ ਨੂੰ ਆਲਰੇਡੀ ਬਹੁਤ ਜ਼ਿਆਦਾ ਐਕਟੀਵੇਟ ਕੀਤਾ ਹੋਇਆ। ਹਰੇਕ ਪਿੰਡ ਵਿੱਚ ਪੰਜ ਤੋਂ ਦਸ, ਇਸ ਤਰ੍ਹਾਂ ਬਾਰਾਂ ਕਰਕੇ ਵੀ ਸਾਡੇ ਡਿਫੈਂਸ ਕਮੇਟੀ ਦੇ ਮੈਂਬਰਸ ਹੈਗੇ ਆ। ਫਸਟ ਆਫ ਆਲ ਉਹਨਾਂ ਨੂੰ ਇਨਫੋਰਮ ਕਰਨ, ਨਾਲ ਦੀ ਨਾਲ police ਕੰਟਰੋਲ ਰੂਮ ਦੇ ਉੱਤੇ ਜਿਹੜਾ ਹੈਗਾ ਇਨਫੋਰਮ ਕਰ ਸਕਦੇ ਆ। ਆਪਣੇ ਨੇੜੇ ਦੇ police ਆਫੀਸਰ, ਸਾਰਿਆਂ ਕੋਲ ਫੋਨ ਹੈਗੇ ਪਿੰਡਾਂ ਦੇ ਵਿੱਚ ਦਿੱਤੇ ਹੋਏ, ਉਸੇ ਵੇਲੇ ਸਾਨੂੰ ਇਨਫੋਰਮ ਕਰਨ। ਬਾਕੀ ਅਸੀਂ ਉਹਨਾਂ ਦੀ ਸੁਰੱਖਿਆ ਲਈ ਹਾਂ, ਉਹਨਾਂ ਨੂੰ ਕਿਸੇ ਕਿਸਮ ਦੀ ਫਿਕਰ ਦੀ ਲੋੜ ਨਹੀਂ ਹੈ ਇਸ ਵਿੱਚ।
ਸਰ, ਹੁਣ ਕੋਈ ਸਰਚ ਵਗੈਰਾ ਵੀ ਚਲਾਈ ਜਾ ਰਹੀ ਹੈ ਇੱਧਰਲੇ ਪਾਸੇ ਏਅਰਪੋਰਟ ਦੇ ਨਾਲ ਲੱਗਦੇ ਇਲਾਕੇ ਦਾ?
ਉਹ ਸਾਡਾ ਕੁਝ ਆਪਣਾ ਸਾਡਾ ਸਪੈਸੀਫਿਕ ਹੈਗਾ ਆ, ਉਹਦੇ ਬਾਰੇ ਮੈਂ ਕੋਈ ਬਹੁਤਾ ਵਿਖਿਆਨ ਨਹੀਂ ਕਰ ਸਕਦਾ। ਅਸੀਂ ਜਿੱਥੇ ਜਿੱਥੇ ਵੀ ਸਾਨੂੰ ਸਿਕਿਉਰ ਕਰਨ ਦੀ ਜ਼ਰੂਰਤ ਪੈਂਦੀ ਹੈ, ਉੱਥੇ ਅਸੀਂ ਕੁਝ ਮਿੱਥ ਕੇ ਸਰਚ ਕਰਦੇ ਹਾਂ, ਕੁਝ ਜਿਹੜਾ ਹੈਗਾ ਅਸੀਂ ਮਿੱਥ ਕੇ ਉਹਦੀ ਸਰਚ ਹੁੰਦੀ ਹੈ ਜੀ।
ਸਰ, ਸਵੇਰੇ ਜਿਹੜੇ ਧਮਾਕੇ ਹੋਏ ਆ, ਇਹਦੀ ਕੋਈ ਪੁਸ਼ਟੀ ਕੀਤੀ ਗਈ ਕਿਸੇ ਤਰ੍ਹਾਂ ਦੀ, ਕੀ ਕਾਰਨ ਹੋਇਆ?
ਉਹ ਬੇਸਿਕਲੀ ਪਬਲਿਕ ਨੂੰ ਉਹਦੇ 'ਚ ਪੈਨਿਕ ਹੋਣ ਦੀ, ਮੈਂ ਜਿਵੇਂ ਦੱਸਿਆ, ਪੈਨਿਕ ਹੋਣ ਦੀ ਲੋੜ ਨਹੀਂ। ਜੋ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਉਹਦੇ ਮੱਦੇਨਜ਼ਰ ਅਸੀਂ ਜਿਹੜੀਆਂ ਆਰਮਡ ਫੋਰਸਿਸ ਦੇ ਨਾਲ ਲਗਾਤਾਰ ਸੰਪਰਕ ਵਿੱਚ ਹੈਗੇ ਆ, ਉਹਨਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ। ਉਹ ਅਸੀਂ ਆਪਣੇ ਪੱਧਰ ਤੇ ਉਹਨਾਂ ਨੂੰ ਬਾਹਰੀ ਤੌਰ ਦੇ ਉੱਤੇ, ਬਾਹਰੀ ਮਤਲਬ ਕਿ ਸਿਵਲ ਏਰੀਏ ਵਿੱਚ ਅਸੀਂ ਆਪ ਇਨਵੈਸਟੀਗੇਟ ਕਰਦੇ ਹਾਂ ਉਹਨਾਂ ਦੀ, ਅਸੀਂ ਆਪਣੀ ਖੋਜ ਕਰਦੇ ਹਾਂ। ਸੋ ਉਹਨਾਂ ਪਬਲਿਕ ਨੂੰ ਉਹਦੇ 'ਚ ਫਿਕਰ ਕਰਨ ਦੀ ਲੋੜ ਨਹੀਂ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।